ਗੁਲਾਮ ਮਨਮੋਹਨ ਸਿੰਘ ਦੇ ਕੋਲੋਂ ਸਿੱਖ ਜੈਨੋਸਾਈਡ ਦੀ ਮਾਫੀ ਮੰਗਾਈ ਗਈ। ਹੈਰਾਨੀ ਦੀ ਗੱਲ ਵੇਖੋ, ਇਹ ਜਸਵਿੰਦਰ ਭੱਲੇ ਨੇ ਬੜੀ ਵਧੀਆ ਗੱਲ ਕੀਤੀ ਸੀ ਵੀ ਸਿੱਖਾਂ ਨਾਲ ਹੀ ਹੋਇਆ ਧੱਕਾ ਤੇ ਸਿੱਖ ਹੀ ਮੰਗਣ ਮਾਫੀ ਜੀ। ਵੇਖੋ, ਹੈਰਾਨੀ ਵਾਲੀ ਗੱਲ ਹੈ।
ਬਿਕਰਮ ਸਿੰਘ ਸਾਰੇ ਆਰਮੀ ਜਨਰਲ ਰਹੇ, ਉਹ ਸਿੱਖ
ਆਰਮੀ ਜਨਰਲ ਆਪਣੇ ਜਿਹੜੇ ਸੀ ਏਅਰ ਮਾਰਸ਼ਲ ਅਰਜਨ ਸਿੰਘ ਦੇ ਘਰ ਤੇ ਹਮਲਾ ਹੋਇਆ ਸੀ।
ਜੇ ਜੇ ਸਿੰਘ ਤੇ ਵਿਕਰਮ ਸਿੰਘ। ਧਨੋਆ ਸਾਹਿਬ, ਧਨੋਆ ਸਾਹਿਬ।
ਤੁਸੀਂ ਇਹ ਮੰਨਦੇ ਜੋ ਵੀ ਰਾਸ਼ਟਰਪਤੀ ਦਾ ਅਹੁਦਾ ਸਭ ਤੋਂ ਵੱਡਾ ਹੁੰਦਾ ਹੈ? ਰਾਸ਼ਟਰਪਤੀ ਦੀ ਕਾਰ ਤੇ ਹਮਲਾ ਹੋਇਆ ਕਿ ਨਹੀਂ ਹੋਇਆ ਗਿਆਨੀ ਜੈਲ ਸਿੰਘ ਦੀ ਤੇ 1984 ਦੇ ਵਿੱਚ? ਤੇ ਫਿਰ ਰਾਸ਼ਟਰਪਤੀ ਕਾਹਦਾ ਹੈ? ਸਿੱਖ ਰਾਸ਼ਟਰਪਤੀ ਦੀ ਕਾਰ ਤੇ ਵੀ ਹਮਲਾ ਹੋ ਜਾਂਦਾ ਹੈ। ਇੰਨੀ ਔਕਾਤ ਹੈ ਸਿੱਖਾਂ ਦੀ ਇਸ ਮੁਲਕ ਦੇ ਵਿੱਚ। ਸੋ ਇਹ ਆਪਾਂ ਗੱਲ ਨਾ ਕਰੀਏ ਵੀ ਸਿੱਖ ਆਜ਼ਾਦ ਨੇ ਕਿ ਗੁਲਾਮ ਨੇ।
ਮੈਨੂੰ ਲੱਗਦਾ ਕਿ ਆਪਾਂ ਆਜ਼ਾਦ ਹੈ, ਖਾਲਸਾ ਚੜ੍ਹਦੀ ਕਲਾ ਹੈ, ਬਾਕੀ ਤੁਹਾਡੀ ਮਰਜ਼ੀ।
ਉਹ ਫਿਰ ਉਹੀ ਗੱਲ ਹੈ ਨਾ ਵੀ ਜਦੋਂ ਅੱਖਾਂ ਮੀਟ ਕੇ ਆਪਾਂ ਕਹੀ ਜਾਈਏ ਵੀ ਕਬੂਤਰ ਅੱਖਾਂ ਮੀਟ ਲੈ ਕਵੇ ਬਿੱਲੀ ਆਈ ਨਹੀਂ ਇੱਥੇ। ਹੁਣ ਉਹਦੀ ਵੀ ਗੱਲ ਸੱਚੀ ਆ, ਸਾਡੀ ਵੀ ਸੱਚੀ, ਤੁਹਾਡੀ ਵੀ ਸੱਚੀ ਹੋ ਸਕਦੀ। ਅਸੀਂ ਖਤਰਾ ਵੇਖ ਕੇ ਇਹ ਨਹੀਂ ਕਹਿੰਦੇ ਵੀ ਖਤਰਾ ਹੈ ਨਹੀਂ।
ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਤੁਹਾਨੂੰ ਪਾਕਿਸਤਾਨ ਤੋਂ ਫੰਡਿੰਗ ਆ ਰਹੀ ਹੈ।
ਪਾਕਿਸਤਾਨ ਨੂੰ ਉਸਦਾ ਫੰਡਿੰਗ ਦੀ ਲੋੜ ਹੋਵੇ, ਉਹਨਾਂ ਦੀ ਇਕਨੋਮਿਕਲ ਹਾਲਤ ਇਦਾਂ ਦੀ ਬਣ ਚੁੱਕੀ ਹੈ, ਇਨਫਲੇਸ਼ਨ, ਦੂਜੀ ਤੀਜੀ ਹਰ ਚੀਜ਼ ਉੱਥੇ ਹੋ ਗਈ।